ਕਹਿੰਦੇ ਪ੍ਰਯਾਗਰਾਜ ਦੇ ਐਂਟਰੀ ਤੇ ਹੀ ਹੁਣ ਭੋਲੇਨਾਥ ਦਾ ਡਮਰੂ ਕਰੇਗਾ ਸ਼ਰਧਾਲੂਆਂ ਦਾ ਸਵਾਗਤ। ਤੇ ਪਹਿਲਾਂ ਤਿਆਰੀਆਂ ਦੇਖੋ ਵੀ ਮਹਾਕੁੰਭ ਦੀਆਂ ਕਿੰਨੇ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ। ਪ੍ਰਯਾਗਰਾਜ ਦੇ ਝੁੰਸੀ ਮੇ ਮਹਾਕੁੰਭ ਜਿਹੜਾ ਹੋ ਰਿਹਾ, ਉਹਦੀਆਂ ਤਿਆਰੀਆਂ ਚੱਲ ਰਹੀਆਂ। ਤੇ ਜੇ ਕਹਿ ਸਕਦੇ ਹਾਂ ਵੀ ਹਾਈਵੇ ਦੇ ਉੱਪਰ ਡਮਰੂ ਬਣਾਇਆ ਗਿਆ ਤੇ ਤ੍ਰਿਸ਼ੂਲ ਲਗਾਇਆ ਗਿਆ। ਡਮਰੂ ਦੀ ਕਾਸਟ ਜਿਹੜੀ ਹੈ ਉਹ 25 ਲੱਖ ਹੈ ਤੇ 25 ਲੱਖ ਰੁਪਏ 'ਚ ਇਹ ਗਾਜ਼ੀਆਬਾਦ ਤੋਂ ਬਣ ਕੇ ਆਇਆ ਹੈ। ਪਹਿਲਾਂ ਤੁਹਾਨੂੰ ਦੱਸ ਦਿੰਦੇ ਵੀ ਗਾਜ਼ੀਆਬਾਦ ਤੋਂ ਕਿਸੇ ਸ਼ਰਧਾਲੂ ਨੇ, ਭਗਤ ਨੇ ਇਹ ਭੇਂਟ ਕੀਤਾ ਤੇ ਹੁਣ ਜਿਹੜਾ ਇਸ ਨੂੰ ਕੰਪਨੀ ਨੇ ਤਿਆਰ ਕਰਕੇ ਇੱਥੇ ਭੇਜਿਆਗਾ ਤੇ ਇਹ ਲੱਗ ਰਿਹਾ ਹਾਈਵੇ ਦੇ ਉੱਪਰ ਤੇ ਸਾਰੇ ਸ਼ਰਧਾਲੂਆਂ ਦਾ ਕਹਿੰਦੇ ਵੀ ਸਵਾਗਤ ਕਰੇਗਾ ਤੇ ਡਮਰੂ ਜਦੋਂ ਵੱਜੇਗਾ ਤਾਂ ਭੋਲੇਨਾਥ ਦੇ ਨਾਮ ਦਾ ਜਾਪ ਵੀ ਕਰੇਗਾ। ਤਾਂ ਦੋਸਤੋ, ਮਹਾਕੁੰਭ ਦੀਆਂ ਤਿਆਰੀਆਂ ਹੋ ਗਈਆਂ ਨੇ। ਤਾਂ ਪਹਿਲਾਂ ਤੁਸੀਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਦੇਖੋ ਤੁਸੀਂ ਕਿੱਡਾ ਵੱਡਾ ਡਮਰੂ ਹੈ, ਕਹਿ ਸਕਦੇ ਹਾਂ ਵੀ weight ਜਿਹੜਾ ਇਸ ਦਾ ਉਹ 3 ਟਨ ਹੈ ਡਮਰੂ ਤੇ ਤ੍ਰਿਸ਼ੂਲ ਦਾ। ਇਹ ਦੋਨੇ ਚੀਜ਼ਾਂ ਹਾਈਵੇ ਦੇ ਵਿਚਾਲੇ ਬਿਲਕੁਲ ਲਗਾਈਆਂ ਗਈਆਂ ਨੇ ਵੀ ਲੰਘਦੇ ਜਿੰਨੇ ਵੀ ਸ਼ਰਧਾਲੂ ਨੇ ਉਹਨਾਂ ਦਾ ਸਵਾਗਤ ਭੋਲੇਨਾਥ ਦਾ ਡਮਰੂ ਕਰੇਗਾ। ਤਾਂ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਇਸ ਕਰਕੇ ਵਾਇਰਲ ਹੋ ਰਹੀ ਹੈ ਵੀ ਮਹਾਕੁੰਭ ਦੀਆਂ ਤਿਆਰੀਆਂ ਨੇ ਜਿਹੜੀਆਂ ਜੋਰਾਂ ਸ਼ੋਰਾਂ ਤੇ ਨੇ ਤੇ ਕਿਸੇ ਵੀ ਤਰ੍ਹਾਂ ਦਾ ਕੁਝ ਵੀ ਜਿਹੜਾ ਨਹੀਂ ਰੋਕਿਆ ਜਾ ਰਿਹਾ ਤੇ ਬੜਾ ਧੂਮ-ਧਾਮ ਦੇ ਨਾਲ ਮਹਾਕੁੰਭ ਜਿਹੜਾ ਮਨਾਇਆ ਜਾਣਾ ਹੈ। ਤੇ ਹੁਣ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਵੀ ਭੋਲੇਨਾਥ ਦਾ ਡਮਰੂ ਹਾਈਵੇ ਤੇ ਲਗਾਇਆ 3 ਟਨ ਦਾ, ਜਿਸ ਦੀ ਕਾਸਟ 25 ਲੱਖ ਰੁਪਏ 'ਚ ਇਹ ਤਿਆਰ ਕਰਵਾਇਆ ਗਿਆ। ਗਾਜ਼ੀਆਬਾਦ ਤੋਂ ਕੰਪਨੀ ਨੇ ਜਿਹੜਾ ਤਿਆਰ ਕੀਤਾ ਸੀ। ਤਾਂ ਸਭ ਤੋਂ ਵੱਡੀ ਗੱਲ ਇਹ ਦੱਸ ਦਿੰਦੇ ਵੀ ਪ੍ਰਯਾਗਰਾਜ ਵਾਰਾਣਸੀ ਮਾਰਗ ਦੇ ਉੱਪਰ ਜਿਹੜਾ ਇਹ ਲਗਵਾਇਆ ਗਿਆ ਤੇ ਸਾਰੇ ਸ਼ਰਧਾਲੂਆਂ ਦਾ ਹੁਣ ਸਵਾਗਤ ਕਰੇਗਾ। ਦੋਸਤੋ, ਕਮੈਂਟਾਂ ਦੇ ਵਿੱਚ ਤੁਸੀਂ ਜੈ ਭੋਲੇਨਾਥ ਲਿਖਣਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ। ਤੇ ਦੇਖੋ ਤੁਸੀਂ, ਵੀਡੀਓ ਇਸ ਕਰਕੇ ਸ਼ੇਅਰ ਹੋਈ ਕਿ ਭੋਲੇਨਾਥ ਦਾ ਡਮਰੂ ਹੁਣ ਸਵਾਗਤ ਕਰੇਗਾ ਸ਼ਰਧਾਲੂਆਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।